ਬੀਬੀ ਸੁਰਜੀਤ ਕੌਰ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਜਲੰਧਰ ਵੈਸਟ ਤੋਂ ਜ਼ਿਮਨੀ ਚੋਣ ਤੇ, ਉਹਨਾਂ ਦੇ ਨਾਲ ਉਹਨਾਂ ਦੀ ਬੇਟੀ, ਉਹਨਾਂ ਦੀ ਨੂੰਹ ਰਾਣੀ ਤੇ ਜਥੇਦਾਰ ਪ੍ਰੀਤਮ ਸਿੰਘ ਜੀ ਦਾ ਬੇਟਾ ਦੀਪ ਸਿੰਘ ਰਠੌਰ ਮੈਂਬਰ ਕੋਰ ਕਮੇਟੀ, ਨਿਰਵੈਰ ਸਿੰਘ ਸਾਜਨ ਜੀ ਜਨਰਲ ਸਕੱਤਰ ਯੂਥ ਅਕਾਲੀ ਦਲ, ਚਰਨਜੀਤ ਸਿੰਘ ਚੱਚਕੀ ਜੀ ਮੀਤ ਪ੍ਰਧਾਨ ਪੰਜਾਬ ਯੂਥ ਅਕਾਲੀ ਦਲ, ਤੇ ਪਿੱਛੇ ਯੂਥ ਅਕਾਲੀ ਦਲ ਦੀ ਸਮੁੱਚੀ ਟੀਮ ਖੜੀ ਹੈ ਜੀ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜ਼ਿਮਨੀ ਚੋਣ ਜਦੋਂ ਐਲਾਨ ਹੋਇਆ, ਉਸ ਤੋਂ ਬਾਅਦ ਪਾਰਟੀ ਨੇ ਫੈਸਲਾ ਕੀਤਾ ਕਿ ਚੋਣ ਲੜਨੀ ਹੈ ਕਿ ਨਹੀਂ ਲੜਨੀ, ਤੇ ਬੀਬੀ ਜਗੀਰ ਕੌਰ ਜੀ ਆਲਰੇਡੀ ਪਹਿਲਾਂ ਹੀ ਸਰਦਾਰ ਸਰਦਾਰ ਮਹਿੰਦਰ ਸਿੰਘ ਕੇਪੀ ਦੇ ਇੰਚਾਰਜ ਸੀ ਚੋਣ ਇਲੈਕਸ਼ਨ ਦੇ ਵਿੱਚ, ਤੇ ਬਾਦਲ ਸਾਹਿਬ ਨੇ ਉਹਨਾਂ ਦੀ ਡਿਊਟੀ ਤੇ ਨਾਲ ਵਡਾਲਾ ਸਾਹਿਬ ਦੀ ਡਿਊਟੀ ਲਗਾ ਦਿੱਤੀ ਕਿ ਤੁਸੀਂ ਜਲੰਧਰ ਜਾਓ ਤੇ ਜਲੰਧਰ ਤੁਹਾਡੇ ਤੇ ਗੱਲ ਛੱਡੀ ਹੈ ਕਿ ਤੁਸੀਂ ਇਲੈਕਸ਼ਨ ਲੜਨੇ ਆ ਜਾਂ ਨਹੀਂ ਲੜਨੇ। ਤਕਰੀਬਨ ਚਾਰ ਤੋਂ ਪੰਜ ਦਿਨ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਿਹਾ, ਜਿਹਦੇ ਵਿੱਚ ਬੀਬੀ ਜਗੀਰ ਕੌਰ ਜੀ, ਵਡਾਲਾ ਸਾਹਿਬ ਤੇ ਮਹਿੰਦਰ ਸਿੰਘ ਕੇਪੀ ਜੀ ਮੌਕੇ ਤੇ ਮੌਜੂਦ ਰਹੇ। ਉਸ ਤੋਂ ਬਾਅਦ ਉਹਨਾਂ ਨੇ ਡਾਕਟਰ ਸੁੱਖੀ ਜੀ ਦਾ ਨਾਮ ਵੀ ਪਾਤਾ। ਮੈਨੂੰ ਯਾਦ ਹੈ ਕਿ ਜਦੋਂ ਪੀਟੀਸੀ ਤੇ ਇੱਕ ਵੀਡੀਓ ਆਈ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੱਜ ਤਿੰਨ ਮੈਂਬਰੀ ਕਮੇਟੀ ਦਾ ਐਲਾਨ ਕਰਦੇ ਹਨ ਕਿ ਉੱਥੇ ਜ਼ਿਮਨੀ ਚੋਣ ਜਿਹੜੀ ਹੋਣੀ ਹੈ ਉਹਦੇ ਵਾਸਤੇ ਤਿਆਰੀਆਂ ਕੱਸ ਲਈਆਂ ਗਈਆਂ। ਉਹ ਮੈਂ ਵੀਡੀਓ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਤੁਹਾਨੂੰ ਸੁਣਾ ਦਿੰਦਾ। ਉਹ ਉਹ ਵੀਡੀਓ ਚੱਲੀ ਵੀ ਪੀਟੀਸੀ ਤੇ ਸੀ, ਕਿਸੇ ਹੋਰ ਚੈਨਲ ਤੇ ਨਹੀਂ ਚੱਲੀ। ਨਹੀਂ ਤਾਂ ਕਈ ਵਾਰੀ ਕੋਈ ਕਹਿ ਦਿੰਦਾ ਜੀ ਇਹ ਚੈਨਲ ਨੇ ਆਪਣੀ ਮਰਜ਼ੀ ਨਾਲ ਹੀ ਚਲਾ ਦਿੱਤੀ।
ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਤਿਆਰੀ ਖਿੱਚ ਲਈ ਹੈ। ਕਿਹਾ ਸੁਖਬੀਰ ਸਿੰਘ ਬਾਦਲ ਵੱਲੋਂ ਉਮੀਦਵਾਰ ਫਾਈਨਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਤੇ ਡਾਕਟਰ ਸੁਖਵਿੰਦਰ ਸੁੱਖੀ ਮੈਂਬਰ ਹੋਣਗੇ। ਚੋਣ ਮੁਹਿੰਮ ਦੀ ਨਿਗਰਾਨੀ ਦੇ ਪ੍ਰਬੰਧ ਦਾ ਕੰਮ ਵੀ ਇਹ ਕਮੇਟੀ ਹੀ ਵੇਖੇਗੀ। ਜਾਂ ਜਲੰਧਰ ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ
ਇਹਦੇ ਵਿੱਚ ਤਿੰਨ ਨਾਂ ਪਏ ਸੀ, ਚੌਥਾ ਨਾਮ ਮਹਿੰਦਰ ਸਿੰਘ ਕੇਪੀ ਜੀ ਦਾ। ਫਿਰ ਵਡਾਲਾ ਸਾਹਿਬ ਨੇ ਕਿਹਾ ਕਿ ਜੀ ਉਹ ਇਲੈਕਸ਼ਨ ਲੜੇ ਨੇ, ਉਹਨਾਂ ਦਾ ਨਾਂ ਪਾਇਆ ਜਾਵੇ, ਕਾਫੀ ਸੀਨੀਅਰ ਹੈ। ਫਿਰ ਉਹਨਾਂ ਦਾ ਮੌਕੇ ਤੇ ਨਾਂ ਪਾਇਆ ਗਿਆ। ਕੁਲਵੰਤ ਸਿੰਘ ਮੰਨੜ ਜੀ ਦਾ ਇਹਦੇ ਵਿੱਚ ਨਾਂ ਨਹੀਂ ਪਾਇਆ ਗਿਆ ਕਿਉਂਕਿ ਉਸ ਦੌਰਾਨ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਅਸਤੀਫਾ ਆਪਣਾ ਦਿੱਤਾ ਹੋਇਆ ਸੀ। ਅਸੀਂ ਜਦੋਂ ਸਿਲਸਿਲਾ ਚੱਲਦਾ ਰਿਹਾ, ਮੀਟਿੰਗਾਂ ਹੁੰਦੀਆਂ ਰਹੀਆਂ ਤੇ ਉਹਨਾਂ ਨੇ ਪੰਜ ਐਪਲੀਕੇਸ਼ਨਾਂ ਆਈਆਂ। ਉਹਦੇ ਵਿੱਚੋਂ ਬੀਬੀ ਸੁਰਜੀਤ ਕੌਰ, ਸੁਭਾਸ਼ ਸੋਂਧੀ ਜੀ, ਆਰਤੀ ਰਾਜਪੂਤ, ਭਜਨ ਲਾਲ ਚੋਪੜਾ ਜੀ ਤੇ ਇੱਕ ਕੇਪੀ ਸਾਹਿਬ ਦੇ ਕੋਈ ਭਤੀਜੇ ਨੇ ਕੇਪੀ, ਉਹਨਾਂ ਦਾ ਨਾਮ ਵੀ ਕੇਪੀ ਹੈ, ਮਿੱਠਾਪੁਰ ਰਹਿੰਦੇ, ਉਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ, ਅਮਰੀਕ ਸਿੰਘ ਕੇਪੀ। ਹੁਣ ਉਹਦੇ ਵਿੱਚ ਦੁਵਿਧਾ ਕੀ ਆਈ ਕਿ ਤਿੰਨ ਕੈਂਡੀਡੇਟ ਤਾਂ ਹਲਕੇ ਤੋਂ ਬਾਹਰ ਸੀ ਤੇ ਕਮੇਟੀ ਨੇ ਫੈਸਲਾ ਕੀਤਾ ਕਿ ਆਪਾਂ ਹਲਕੇ ਦੇ ਵਿੱਚ ਹੀ ਟਿਕਟ ਦੇਣੀ ਹੈ। ਇਹਨਾਂ ਨੇ ਵੀ ਇਹ ਗੱਲ ਕਹਿਤੀ ਕਿ ਮੇਰੇ ਕੋਲ ਦਵਾਨੀ ਨਹੀਂ ਹੈਗੀ, ਕਿਉਂਕਿ ਤੇ ਦੂਸਰੇ ਜਿਹੜੇ ਭਜਨ ਲਾਲ ਚੋਪੜਾ ਜੀ ਹੈ, ਉਹਨਾਂ ਨੇ ਵੀ ਕਹਿਤਾ ਮੇਰੇ ਤੋਂ ਪੈਸੇ ਨਹੀਂ ਹੈਗੇ। ਉਹਦੇ ਵਿੱਚ ਸਨੋਟੀ ਦੇਖੀ ਗਈ ਕਿ ਜਥੇਦਾਰ ਪ੍ਰੀਤਮ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ, ਪਿਛਲੇ ਚਾਲੀ ਸਾਲ ਤੋਂ ਪੰਥਕ ਪਰਿਵਾਰ ਹੈ। ਦੋ ਵਾਰੀ ਬੀਬੀ ਸੁਰਜੀਤ ਕੌਰ ਇਲੈਕਸ਼ਨ ਲੜਦੇ ਨੇ, ਇੱਕ ਵਾਰੀ ਇਲੈਕਸ਼ਨ ਲੜਦੇ ਨੇ ਜਥੇਦਾਰ ਪ੍ਰੀਤਮ ਸਿੰਘ ਜੀ। ਲੜੇ ਦੋ ਵਾਰੀ ਹੈ, ਇੱਕ ਵਾਰੀ ਜਿੱਤੇ, ਇੱਕ ਵਾਰੀ ਹਾਰ ਗਏ। ਉਹ ਅੱਜ ਤੱਕਰ ਵੀ ਇਹਨਾਂ ਦਾ ਮਕਾਨ ਆਪਣਾ ਨਹੀਂ, ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਬਸਤੀ ਮਿੱਠੂ ਦੇ ਵਿੱਚ। ਆਪਣੀ ਫੈਕਟਰੀ ਸੀ, ਪਾਰਟੀ ਦੇ ਪਿੱਛੇ ਆਪਣੀ ਫੈਕਟਰੀ ਵੀ ਦਾਅ ਤੇ ਲਾਤੀ, ਕਦੀ ਵੀ ਕਿਸੇ ਕੋਲ ਇੱਕ ਰੁਪਈਏ ਦਾ ਕੰਮ ਨਹੀਂ ਲਿਆ। ਗਰੀਬ ਪਰਿਵਾਰ ਤੋਂ ਨੇ, ਸਧਾਰਨ ਪਰਿਵਾਰ ਤੋਂ ਨੇ, ਗੁਰਸਿੱਖ ਨੇ, ਔਰ ਸਾਰਾ ਪਰਿਵਾਰ ਸਾਰਾ ਪਰਿਵਾਰ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੈ। ਹਮੇਸ਼ਾ ਹੀ ਗੁਰੂ ਘਰ ਦੀ ਇਹ ਸੇਵਾ ਕਰਦੇ ਨੇ ਵੱਧ ਚੜ੍ਹ ਕੇ। ਉੱਥੇ ਤੁਸੀਂ ਪਿਛਲੇ ਇਲੈਕਸ਼ਨਾਂ 'ਚ ਵੀ ਦੇਖੋ ਕਿ ਜਿਹੜੀਆਂ ਸਾਨੂੰ ਛੱਬੀ ਸੌ ਬਹੱਤਰ ਵੋਟਾਂ ਪਈਆਂ, ਛੇ ਬੂਥਾਂ ਤੋਂ ਨੌ ਸੌ ਬਾਰਾਂ ਵੋਟਾਂ ਇਹਨਾਂ ਦੇ ਵਾਰਡ 'ਚੋਂ ਪਈਆਂ। ਜੇ ਆਪਾਂ ਪੂਰੇ ਵੈਸਟ ਹਲਕੇ ਦੀ ਗੱਲ ਕਰੀਏ, ਸਾਢੇ ਤੇਈ ਵਾਰਡਾਂ ਦੇ ਵਿੱਚੋਂ ਇੱਕ ਇੱਕ ਵਾਰਡ ਦੇ ਵਿੱਚੋਂ ਨੌ ਸੌ ਬਾਰਾਂ ਵੋਟਾਂ ਤੇ ਬਾਕੀ ਉਹਨਾਂ 'ਚ ਵੋਟਾਂ ਘੱਟ ਨਿਕਲੀਆਂ। ਇਹ ਐਨਾਲਿਸਿਸ ਸਾਰਾ ਬੀਬੀ ਜਗੀਰ ਕੌਰ ਜੀ ਨੇ, ਵਡਾਲਾ ਸਾਹਿਬ ਨੇ, ਮਹਿੰਦਰ ਸਿੰਘ ਕੇਪੀ ਨੇ ਔਰ ਡਾਕਟਰ ਸੁੱਖੀ ਜੀ ਨੇ, ਸਾਡੇ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਰਾਵੀ ਜੀ, ਜਿਹੜੇ ਗੁਰੂ ਤੇਗ ਬਹਾਦਰ ਨਗਰ ਰਹਿੰਦੇ, ਉੱਥੇ ਫੈਸਲਾ ਕੀਤਾ। ਉਹ ਮੀਟਿੰਗ ਦੇ ਵਿੱਚ ਮੈਂ ਹਾਜ਼ਰ ਨਹੀਂ ਸੀ, ਮੇਰੀ ਤਰੀਕ ਸੀ ਉਸ ਦਿਨ, ਸ਼ਨੀਵਾਰ ਦਾ ਦਿਨ ਸੀ। ਉੱਥੇ ਫੈਸਲਾ ਇਹ ਹੁੰਦਾ ਕਿ ਜੀ ਚੋਣ ਲੜਨੀ ਚਾਹੀਦੀ ਜਾਂ ਨਹੀਂ ਲੜਨੀ ਚਾਹੀਦੀ। ਉਹ 'ਚ ਤਿੰਨ ਬੰਦੇ ਸੀ, ਮੰਨੜ ਸਾਹਿਬ, ਚਰਨਜੀਤ ਲਾਲੀ ਤੇ ਇੱਕ ਜਣਾ ਮੇਰੇ ਕੋਲ ਹੋਰ ਸੀ ਇਕਬਾਲ ਸਿੰਘ ਢੀਂਡਸਾ, ਜਿਹੜੇ ਕਹਿੰਦੇ ਚੋਣ ਨਹੀਂ ਲੜਨੀ ਜੀ। ਉੱਥੇ ਬਹੁਤ ਗਿਣਤੀ ਜਿਹੜੀ ਜ਼ਿਆਦਾ ਬੰਦਿਆਂ ਦੀ ਸੀ, ਉਹ 'ਚ ਰਣਜੀਤ ਰਾਣਾ, ਸੁਭਾਸ਼ ਸੋਂਧੀ, ਇਹ ਪੰਜ ਕੈਂਡੀਡੇਟ ਤੇ ਹੋਰ ਅਕਾਲੀ ਲੀਡਰ ਚੀਮਾ ਸਾਹਿਬ, ਹੋਰ ਸਾਰੇ ਜਣਿਆਂ ਨੇ ਕਿਹਾ ਜੀ ਇਲੈਕਸ਼ਨ ਲੜਨੀ ਚਾਹੀਦੀ ਹੈ, ਚਾਹੇ ਵੋਟ ਸਾਨੂੰ ਪੰਜ ਸੌ ਪਵੇ, ਹਜ਼ਾਰ ਪਵੇ, ਦੋ ਹਜ਼ਾਰ ਪਵੇ, ਇਲੈਕਸ਼ਨ ਸਾਨੂੰ ਲੜਨੀ ਚਾਹੀਦੀ ਹੈ। ਇੱਕ ਹਾ ਬਿਨਾਂ ਲੜੇ ਹਾਰ ਮੰਨ ਲੈਣੀ ਉਹ ਗੱਲ ਹੋਰ ਹੈ, ਇੱਕ ਲੜ ਕੇ ਹਾਰ ਜਾਣਾ ਉਹ ਗੱਲ ਹੋਰ ਹੈ। ਲੇਕਿਨ ਪਾਰਟੀ ਨੂੰ ਇਹ ਲੱਗਾ ਕਿ ਯਾਰ ਬਹੁ ਗਿਣਤੀ ਜ਼ਿਆਦਾ ਵਾ ਤੇ ਫੈਸਲਾ ਇਹ ਕਰ ਦਿੱਤਾ ਕਿ ਚੋਣ ਲੜਨੀ ਹੈ। ਉਸ ਤੋਂ ਬਾਅਦ ਦਿਲਬਾਗ ਨਗਰ ਵਿੱਚ ਮੇਰੇ ਘਰ ਦੇ ਨਾਲ ਹੀ ਗੁਰਦੁਆਰਾ ਸਾਹਿਬ, ਜਿਹੜਾ ਸਾਡਾ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਉੱਥੇ ਮੈਂ ਮੀਟਿੰਗ ਬੁਲਾਉਣਾ। ਮੀਟਿੰਗ ਦੇ ਵਿੱਚ ਵਡਾਲਾ ਸਾਹਿਬ ਵੀ ਪਹੁੰਚਦੇ ਆ, ਕੇਪੀ ਸਾਹਿਬ ਵੀ ਪਹੁੰਚਦੇ ਆ, ਬੀਬੀ ਜਗੀਰ ਕੌਰ ਜੀ ਵੀ ਪਹੁੰਚਦੇ ਨੇ। ਉੱਥੇ ਸੰਗਤ ਆਂਦੀ ਹੈ, ਸੰਗਤ ਦੇ ਵਿੱਚ ਹੱਥ ਖੜੇ ਕਰਕੇ ਫੈਸਲਾ ਲਾਸਟ ਲਿਆ ਜਾਂਦਾ ਕਿ ਇਲੈਕਸ਼ਨ ਲੜਨੇ ਆ ਜੀ। ਸਾਰਿਆਂ ਨੇ ਹੱਥ ਖੜੇ ਕਰਕੇ ਕਿਹਾ ਜੀ ਇਲੈਕਸ਼ਨ ਲੜਨੇ ਆ। ਚਲੋ ਜੀ, ਉਸ ਤੋਂ ਬਾਅਦ ਵੀਹ ਤਰੀਕ ਨੂੰ ਸ਼ਾਮ ਨੂੰ ਹੋਟਲ, ਕੀ ਨਾਮ ਸੀ ਹੋਟਲ ਦਾ, ਉਹਦੇ ਮੀਟਿੰਗ ਬੈਸਟ ਵੈਸਟਰਨ ਦੇ ਵਿੱਚ ਮੀਟਿੰਗ ਹੁੰਦੀ ਹੈ। ਸਾਡੇ ਮੀਡੀਆ ਕਰਮੀ, ਸਾਡੇ ਭਰਾ ਉੱਥੇ ਵੀ ਪਹੁੰਚਦੇ ਨੇ। ਉੱਥੇ ਫੈਸਲਾ ਇਹ ਲਿਆ ਜਾਂਦਾ ਕਿ ਆਪਾਂ ਟਿਕਟ ਬੀਬੀ ਸੁਰਜੀਤ ਕੌਰ ਨੂੰ ਦਿੰਨੇ ਆ ਜੀ। ਪਾਰਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸੁਨੇਹਾ ਦੇ ਦਿੱਤਾ ਜਾਂਦਾ ਕਿ ਪਾਰਟੀ ਟਿਕਟ ਬੀਬੀ ਸੁਰਜੀਤ ਕੌਰ ਨੂੰ ਦੇਗੀ, ਪੈਸਾ ਪਾਰਟੀ ਲਾਏਗੀ। ਉੱਤੇ ਦਸ ਲੱਖ ਲੱਗੇ, ਪੰਦਰਾਂ ਲੱਖ ਲੱਗੇ। ਗੱਲ ਇਹ ਹੋਈ ਸੀ ਕਿ ਪੰਦਰਾਂ ਤੋਂ ਵੀਹ ਲੱਖ ਰੁਪਈਆ ਬਾਦਲ ਸਾਹਿਬ ਭੇਜਣਗੇ, ਬਾਕੀ ਤੁਸੀਂ ਥੋੜੇ ਬਹੁਤੇ ਆਪਣੇ ਕੋਲੋਂ ਕਰੇ। ਅਸੀਂ ਕਿਹਾ ਸੀ ਅਸੀਂ ਕਰਾਂਗੇ। ਚਲੋ ਜੀ, ਵੀਹ ਤਰੀਕ ਨੂੰ ਟਿਕਟ ਅਨਾਉਂਸ ਹੁੰਦੀ ਆ, ਇੱਕੀ ਤਰੀਕ ਨੂੰ ਅਸੀਂ ਕਾਗਜ਼ ਭਰਦੇ ਹਾਂ। ਕਾਗਜ਼ ਭਰਨ ਵਾਲੇ ਦਿਨ ਮਹਿੰਦਰ ਸਿੰਘ ਕੇਪੀ, ਬੀਬੀ ਜਗੀਰ ਕੌਰ ਜੀ ਔਰ ਸੁਰਜੀਤ ਸਿੰਘ ਚੀਮਾ, ਜਿਹੜੇ ਸਾਬਕਾ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਪਹੁੰਚਦੇ ਨੇ। ਅਸੀਂ ਕਾਗਜ਼ ਦਾਖਲ ਕਰ ਦਿੰਦੇ ਹਾਂ। ਮੰਨਣ ਸਾਹਿਬ ਉਸ ਦਿਨ ਫੋਨ ਨਹੀਂ ਉਹਨਾਂ ਨੇ ਚੱਕਿਆ। ਉਸ ਤੋਂ ਬਾਅਦ ਵਡਾਲਾ ਸਾਹਿਬ ਨੂੰ ਅਚਾਨਕ ਬਾਹਰ ਜਾਣਾ ਪਿਆ, ਨਹੀਂ ਤਾਂ ਉਹਨਾਂ ਨੇ ਆਉਣਾ ਸੀ। ਉਸ ਤੋਂ ਬਾਅਦ ਇੱਕੀ ਤਰੀਕ ਤੋਂ ਬਾਅਦ ਲੈ ਕੇ ਪੱਚੀ ਤਰੀਕ ਤੱਕ ਅਸੀਂ ਲਗਾਤਾਰ ਮੀਟਿੰਗਾਂ ਕੀਤੀਆਂ। ਸਾਡੀਆਂ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ, ਅਸੀਂ ਡੋਰ ਟੂ ਡੋਰ ਵੀ ਕੀਤਾ, ਅਸੀਂ ਇਸ਼ਤਿਹਾਰ ਛਪਵਾਏ, ਬੋਰਡ ਛਪਾਏ। ਸਾਡਾ ਬਿਲਕੁਲ ਇਲੈਕਸ਼ਨ ਅਸੀਂ ਇਦਾਂ ਲੜ ਰਹੇ ਸੀ, ਸਾਨੂੰ ਨਹੀਂ ਪਤਾ ਰਿਜ਼ਲਟ, ਉਹ ਪ੍ਰਮਾਤਮਾ ਨੂੰ ਪਤਾ ਕੀ ਹੋਣਾ, ਪਰ ਅਸੀਂ ਆਪਣੇ ਵੱਲੋਂ ਪੂਰੇ ਜਜ਼ਬੇ ਨਾਲ, ਪੂਰੀ ਦਲੇਰੀ ਨਾਲ, ਪੂਰੀ ਹਿੰਮਤ ਨਾਲ ਲੜ ਰਹੇ ਸੀ। ਅਸੀਂ ਸ਼ੀਤਲ ਅੰਗੁਰਾਲ ਦੇ ਦਫ਼ਤਰ ਦੇ ਬਾਹਰ ਬਿਲਕੁਲ ਦਾਨਸ਼ਮੰਦਾ ਬਸਤੀ ਦਾਨਸ਼ਮੰਦਾ ਹਰਮਨ ਅਸੀਜਾ ਜੀ ਦਾ ਘਰ ਹੈ, ਅਸੀਂ ਰਾਤ ਨੂੰ ਉੱਥੇ ਮੀਟਿੰਗ ਕੀਤੀ। ਉੱਥੇ ਅਨੂਪ ਨਗਰ ਦੇ ਵਿੱਚ ਮੀਟਿੰਗ ਕੀਤੀ। ਅਸੀਂ ਕਿਸੇ ਦੀ ਪਰਵਾਹ ਨਹੀਂ ਕੀਤੀ। ਅਸੀਂ ਪਹਿਲਾਂ ਵੀ ਇਦਾਂ ਹੀ ਇਲੈਕਸ਼ਨ ਪਹਿਲਾਂ ਡਾਕਟਰ ਸੁੱਖੀ ਵੇਲੇ ਵੀ ਲੜੇ, ਉਸ ਤੋਂ ਬਾਅਦ ਵਿੱਚ ਵੀ ਇਦਾਂ ਹੀ ਲੜੇ। ਉਸ ਤੋਂ ਬਾਅਦ ਜੀ ਪੱਚੀ ਤਰੀਕ ਰਾਤ ਨੂੰ ਸਾਡੇ ਨਾਲ ਕੋਈ ਗੱਲ ਨਹੀਂ ਹੁੰਦੀ, ਅਸੀਂ ਮੀਟਿੰਗ ਕਰ ਲੈਂਦੇ ਹਾਂ। ਲੇਕਿਨ ਪੱਚੀ ਤਰੀਕ ਸ਼ਾਮ ਨੂੰ ਜਦੋਂ ਅਸੀਂ ਮੀਟਿੰਗਾਂ ਕਰਦੇ ਹਾਂ, ਇਨ ਬਿਟਵੀਨ ਬੀਬੀ ਜਗੀਰ ਕੌਰ ਜੀ ਔਰ ਵਡਾਲਾ ਸਾਹਿਬ ਤੇ ਹੋਰ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਸੀ, ਉਹ ਜਲੰਧਰ ਦੇ ਵਿੱਚ ਇੱਕ ਮੀਟਿੰਗ ਕਰਦੇ ਨੇ ਵਡਾਲਾ ਸਾਹਿਬ ਦੇ ਗ੍ਰਹਿ ਵਿੱਚ। ਸਾਨੂੰ ਉਸ ਗੱਲ ਦਾ ਇਲਮ ਨਹੀਂ ਹੈ। ਸਾਡੇ ਵਿੱਚੋਂ ਜਿੰਨੇ ਵੀ ਮੈਂਬਰ ਬੈਠੇ, ਉਹਨਾਂ ਚੋਂ ਇੱਕ ਮੈਂਬਰ ਵੀ ਸਾਡਾ ਉੱਥੇ ਹਾਜ਼ਰ ਨਹੀਂ ਸੀ। ਅਸੀਂ ਕਿਉਂਕਿ ਕੰਪੇਨ ਚਲਾ ਰਹੇ ਸੀ। ਜਦੋਂ ਸਾਨੂੰ ਪਤਾ ਲੱਗਦਾ ਕਿ ਉੱਥੇ ਪਾਰਟੀ ਬਾਰੇ ਜਾਂ ਪਾਰਟੀ ਨੂੰ ਮਜ਼ਬੂਤ ਕਰਨ ਬਾਰੇ ਜਿਹੜੀਆਂ ਗੱਲਾਂ ਹੋਈਆਂ, ਉਹ 'ਚ ਸਾਡਾ ਕੋਈ ਲੈਣਾ ਦੇਣਾ ਨਹੀਂ। ਸਾਨੂੰ ਪਾਰਟੀ ਦਫ਼ਤਰੋਂ ਕੋਈ ਫੋਨ ਵੀ ਨਹੀਂ ਆਇਆ। ਛੱਬੀ ਤਰੀਕ ਨੂੰ ਠੀਕ ਸਾਢੇ ਬਾਰਾਂ ਵਜੇ ਮੈਨੂੰ ਫੋਨ ਆਉਂਦਾ ਇਕਬਾਲ ਸਿੰਘ ਢੀਂਡਸਾ ਜੀ ਦਾ ਕਿ ਤੁਸੀਂ ਮੇਰੀ ਫੈਕਟਰੀ ਆਓ, ਅਸੀਂ ਬੈਠ ਕੇ ਗੱਲ ਕਰਨੀ, ਮੰਨਣ ਸਾਹਿਬ ਆ ਰਹੇ। ਮੈਂ ਕਿਹਾ ਠੀਕ ਹੈ ਜੀ। ਅਸੀਂ ਸਾਢੇ ਬਾਰਾਂ ਵਜੇ ਅਸੀਂ ਉੱਥੇ ਪਹੁੰਚਦੇ ਹਾਂ। ਮੰਨਣ ਸਾਹਿਬ ਕਹਿੰਦੇ ਆ ਜੀ ਪਾਰਟੀ ਦਾ ਹੁਕਮ ਹੈ ਕਿ ਤੁਸੀਂ, ਸੌਰੀ, ਡੇਢ ਵਜੇ ਡੇਢ ਵਜੇ ਅਸੀਂ ਪਹੁੰਚਦੇ ਹਾਂ। ਉਹ ਕਹਿੰਦੇ ਜੀ ਮੰਨਣ ਸਾਹਿਬ, ਪਾਰਟੀ ਦਾ ਹੁਕਮ ਹੈ ਕਿ ਤੁਸੀਂ ਕਾਗਜ਼ ਆਪਣੇ ਵਿਡਰਾ ਕਰ ਲਓ, ਕਿਉਂਕਿ ਜਿਹੜੇ ਤੁਹਾਡੀ ਕੰਪੇਨ ਚਲਾ ਰਹੇ ਨੇ ਉਹ ਬਾਗੀ ਹੋ ਗਏ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਉਹ ਬਾਗੀ ਹੋ ਗਏ ਨੇ, ਤੁਸੀਂ ਕੰਪੇਨ ਕਮੇਟੀ ਦੇ ਵਿੱਚੋਂ ਬੀਬੀ ਜਗੀਰ ਕੌਰ ਜੀ ਨੂੰ ਕੱਢ ਦਿਓ, ਵਡਾਲਾ ਸਾਹਿਬ ਨੂੰ ਕੱਢ ਦਿਓ, ਤੁਸੀਂ ਨਵੇਂ ਦੋ ਬੰਦੇ ਅਬਜ਼ਰਵਰ ਲਾ ਦਿਓ। ਜਿਹੜੇ ਅਸੀਂ ਪੋਸਟਰ ਬੈਨਰ ਬਣਾ ਚੁੱਕੇ ਹਾਂ, ਜੇ ਤੁਹਾਡਾ ਹੁਕਮ ਹੁੰਦਾ ਸੀ ਉਹਨਾਂ ਨੂੰ ਲਾਹ ਵੀ ਦਿੰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਪਾਰਟੀ ਸਭ ਤੋਂ ਪਹਿਲਾਂ, ਪਾਰਟੀ ਨੂੰ ਹਮੇਸ਼ਾ ਅਸੀਂ ਅੱਗੇ ਰੱਖਿਆ। ਅਸੀਂ ਬਹੁਤ ਛੋਟੇ ਹਾਂ, ਛੋਟੇ ਜਿਹੇ ਵਰਕਰ ਹਾਂ। ਪਰ ਉਹਨਾਂ ਨੇ ਕਿਹਾ ਜੀ, ਜਿੱਦ ਫੜ ਲਈ ਕਿ ਨਹੀਂ ਜੀ, ਇਹ ਕੁਛ ਨਹੀਂ ਹੋਣਾ ਜੀ, ਤੁਹਾਨੂੰ ਕਾਗਜ਼ ਵਾਪਸ ਲੈਣੇ ਪੈਣਗੇ, ਪੈਸਾ ਪਾਰਟੀ ਨੇ ਨਹੀਂ ਦੇਣਾ। ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਪੈਸਾ ਨਾ ਦਿਓ, ਤੁਸੀਂ ਸਿਰਫ ਸਾਡਾ ਸਾਥ ਦੇ ਦਿਓ।
ਉਹ ਕਹਿੰਦੇ ਅਸੀਂ ਸਾਥ ਵੀ ਨਹੀਂ ਦੇਣਾ। ਉਹਨਾਂ ਨੇ ਮੇਰੀ ਭੂੰਦੜ ਸਾਹਿਬ ਨਾਲ ਗੱਲ ਕਰਾਈ, ਡਾਕਟਰ ਸੁੱਖੀ ਨਾਲ ਗੱਲ ਕਰਾਈ, ਉਹ ਸਾਰੇ ਨੇ ਇਹ ਕਿਹਾ ਜੀ ਕਾਗਜ਼ ਵਾਪਸ ਲਓ ਜੀ, ਬੀਬੀ ਜੀ ਨੇ ਆਹ ਬੋਲਿਆ, ਵਡਾਲਾ ਸਾਹਿਬ ਨੇ ਆਹ ਬੋਲਿਆ। ਮੈਂ ਕਿਹਾ ਜੀ ਉਹਨਾਂ ਦੀ ਗਲਤੀ ਹੈ, ਇਹਨਾਂ ਦਾ ਕੀ ਕਸੂਰ? ਜਿਸ ਪਰਿਵਾਰ ਨੇ ਚਾਲੀ ਸਾਲ ਆਪਣੇ ਲਾ ਦਿੱਤੇ ਤੁਹਾਡੇ ਲਈ, ਅੱਜ ਪਹਿਲੀ ਵਾਰੀ ਤੁਸੀਂ ਚਾਲੀ ਸਾਲ ਬਾਅਦ ਉਹਨਾਂ ਨੂੰ ਟਿਕਟ ਮਿਲੀ ਹੈ। ਜਥੇਦਾਰ ਪ੍ਰੀਤਮ ਜੀ ਤਾਂ ਉੱਪਰ ਚਲੇ ਗਏ, ਅੱਜ ਤੱਕ ਇਹਨਾਂ ਦਾ ਘਰ ਨਹੀਂ ਬਣਿਆ। ਸਿਰਫ ਕਸੂਰ ਇਹਨਾਂ ਦਾ ਇਹ ਹੈ ਕਿ ਇਹ ਗਰੀਬ ਪਰਿਵਾਰ ਤੋਂ ਨੇ, ਇਹਨਾਂ ਕੋਲ ਪੈਸਾ ਕੋਲ ਨਹੀਂ ਹੈ, ਕਿਰਾਏ ਤੇ ਰਹਿ ਰਹੇ ਨੇ ਤੇ ਐਸੀ ਭਾਈਚਾਰੇ ਤੋਂ ਆਉਂਦੇ ਨੇ। ਮੰਨਣ ਸਾਹਿਬ ਨੂੰ ਪਤਾ ਨਹੀਂ ਕੀ ਉਹਨਾਂ ਨੇ ਮੀਟਿੰਗ ਦੇ ਵਿੱਚ ਉਸ ਦਿਨ ਜਾ ਕੇ ਇਹ ਗੱਲ ਕੀਤੀ ਕਿ ਜਿਹੜਾ ਇਹਨਾਂ ਨੇ ਆਪ ਸਾਰੀ ਪਲਾਨਿੰਗ ਕੀਤੀ ਕਿ ਮੇਰੇ ਤੋਂ ਬਗੈਰ ਹੀ ਮੀਟਿੰਗਾਂ ਹੋ ਰਹੀਆਂ ਨੇ, ਮੇਰੇ ਤੋਂ ਬਗੈਰ ਹੀ ਡੋਰ ਟੂ ਡੋਰ ਹੋ ਰਿਹਾ, ਸਾਰੇ ਕੰਮ ਮੇਰੇ ਤੋਂ ਬਗੈਰ ਕੀਤੇ ਜਾ ਰਹੇ ਨੇ ਤੇ ਮੈਂ ਤਾਂ ਕੁਝ ਨਹੀਂ ਰਿਹਾ। ਮੈਂ ਮੰਨਣ ਸਾਹਿਬ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਅਸਤੀਫਾ ਦੇਤਾ, ਅਸੀਂ ਤੁਹਾਡੇ ਨਾਲ ਸਹਾਨੁਭੂਤੀ ਕਰਕੇ ਬੀਬੀ ਜਗੀਰ ਕੌਰ ਜੀ ਨੂੰ, ਵਡਾਲਾ ਜੀ ਨੂੰ ਤੁਹਾਡੇ ਘਰ ਲੈ ਕੇ ਗਏ ਆ, ਔਰ ਮੈਂ ਵਾਹਦ ਬੰਦਾ ਵਾਂ ਔਰ ਰਣਜੀਤ ਰਾਣਾ ਜਿਨੇ ਸਾਰੀ ਜਲੰਧਰ ਸ਼ਹਿਰ ਦੇ ਜਿਹੜੇ ਵੀਹ ਪੱਚੀ ਜਾਣੇ ਮੇਨ ਸੀ ਕਿ ਅਸੀਂ ਕਹੀ ਆ ਕਿ ਚੋਣ ਚੱਲਦੀ ਪਈ ਹੈ, ਆਪਾਂ ਉਹਨਾਂ ਦਾ ਅਸਤੀਫਾ ਨਾ ਪ੍ਰਵਾਨ ਕਰੀਏ, ਉੱਪਰੋਂ ਫੋਨ ਕਰਾਈਏ, ਉਹਨਾਂ ਨੂੰ ਇਲੈਕਸ਼ਨ ਉਤਾਰੀਏ। ਜੇ ਅਸੀਂ ਰਾਜਨੀਤੀ ਕਰਨੀ ਹੁੰਦੀ ਜਾਂ ਮੇਰੇ ਮਨ 'ਚ ਕੋਈ ਗੱਲ ਹੋਰ ਹੁੰਦੀ ਤੇ ਅਸੀਂ ਅਸਤੀਫਾ ਉਹਨਾਂ ਦਾ ਨਾ ਮਨਜ਼ੂਰ ਨਾ ਕਰਾਉਂਦੇ। ਮੈਂ ਸਾਰੀ ਕੋਸ਼ਿਸ਼ ਕਰਕੇ ਉਹਨਾਂ ਦੇ ਘਰ ਲੈ ਕੇ ਗਿਆ, ਉਹਨਾਂ ਨੂੰ ਬੇਨਤੀ ਕੀਤੀ ਹੈ, ਉਹਨਾਂ ਨੇ ਗੱਲ ਅਸੈਪਟ ਕੀਤੀ, ਚਲੋ ਜੀ ਠੀਕ ਹੈ ਜੀ, ਕੋਈ ਗੱਲ ਨਹੀਂ। ਫਿਰ ਉਹਨਾਂ ਨੇ ਰਾਵੀ ਜੀ ਦੇ ਘਰ ਇਹ ਵੀ ਗੱਲ ਕਹੀ ਕਿ ਮੈਂ ਯਾਰ ਦੋ ਚਾਰ ਪੰਜ ਲੱਖ ਰੁਪਇਆ ਵੀ ਲਾਣਾ ਪਿਆ ਮੈਂ ਲਾ ਲਾਂਗਾ, ਕੋਈ ਗੱਲ ਨਹੀਂ। ਪਹਿਲਾਂ ਉਹਨਾਂ ਨੇ ਕਿਹਾ ਨਹੀਂ ਇਲੈਕਸ਼ਨ ਲੜਨੇ, ਫਿਰ ਬਾਅਦ ਚ ਜਦੋਂ ਸਾਰਿਆਂ ਨੇ ਕਿਹਾ ਜੀ ਲੜਨੇ ਚਾਹੀਦੇ, ਉਹ ਕਹਿੰਦੇ ਚਲੋ ਠੀਕ ਹੈ। ਲੇਕਿਨ ਉਹ ਪੰਜ ਦਿਨਾਂ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਗੱਲ ਹੋਈ, ਇਹਨਾਂ ਦਾ ਕੀ ਕਸੂਰ ਹੈ, ਸਾਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਕਿ ਕੱਲ ਜਦੋਂ ਉੱਥੋਂ ਮੀਟਿੰਗ ਖਤਮ ਹੋ ਗਈ, ਇਹਨਾਂ ਨੇ ਸਾਨੂੰ ਇਹ ਧਮਕੀ ਦਿੱਤੀ ਕਿ ਜੀ ਸਿੰਬਲ ਅਸੀਂ ਵਾਪਸ ਲੈਣਾ। ਅਸੀਂ ਵੀ ਉਸ ਗੱਲ ਤੇ ਚਿੰਤਤ ਸੀ ਕਿ ਯਾਰ ਸਿੰਬਲ ਵਾਪਸ ਹੁਣ ਹੋ ਸਕਦਾ ਜਾਂ ਨਹੀਂ ਹੋ ਸਕਦਾ, ਸਾਨੂੰ ਵੀ ਨਹੀਂ ਪਤਾ ਸੀ। ਉਹਨਾਂ ਨੇ ਗੱਡੀਆਂ ਡੀਸੀ ਆਫਿਸ ਵੱਲ ਲਾ ਲਈਆਂ, ਅਸੀਂ ਵੀ ਉਹਨਾਂ ਦੇ ਮਗਰ ਚਲੇ। ਜਦੋਂ ਅਸੀਂ ਮਗਰ ਗਏ ਆ ਤੇ ਉੱਥੇ ਜਦੋਂ ਅਸੀਂ ਜਾਂਦੇ ਆ ਤੇ ਇਹ ਬੀਬੀ ਸੁਰਜੀਤ ਕੌਰ ਜੀ ਤੇ ਦੀਪ ਸਿੰਘ ਇਹ ਅੰਦਰ ਜਾਂਦੇ ਨੇ, ਉੱਥੇ ਮੰਨਣ ਸਾਹਿਬ, ਚਰਨਜੀਤ ਲਾਲੀ ਤੇ ਆਪਣਾ ਰੇਰੂ ਜੀ ਉਹ ਉੱਥੇ ਖੜੇ ਹੁੰਦੇ ਨੇ। ਉਹਨਾਂ ਨੇ ਇੱਕ ਐਪਲੀਕੇਸ਼ਨ ਟਾਈਪ ਕਰਦੇ ਨੇ, ਲਿਖਦੇ ਨੇ ਆਪਣੇ ਹੱਥਾਂ ਨਾਲ। ਉਹ ਲਿਖਦੇ ਨੇ, ਸੇਵਾ ਵਿਖੇ ਰਿਟਰਨਿੰਗ ਅਫਸਰ ਜ਼ੀਰੋ ਚੌਂਤੀ ਜਲੰਧਰ ਵੈਸਟ, ਸ਼੍ਰੀਮਾਨ ਜੀ ਬੇਨਤੀ ਹੈ ਕਿ ਮੈਂ ਜ਼ੀਰੋ ਚੌਂਤੀ ਵਿਧਾਨ ਸਭਾ ਹਲਕਾ ਲਈ ਹੋ ਰਹੀ ਉਪ ਚੋਣ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਦੇ ਤੌਰ ਤੇ ਕਾਗਜ਼ ਦਾਖਲ ਕੀਤੇ ਸਨ। ਮੈਂ ਅੱਜ ਤਰੀਕ ਪੇਪਰ ਵਾਪਸ ਲੈਣਾ ਚਾਹੁੰਦੀ ਹਾਂ। ਇਸ ਸੰਬੰਧੀ ਮੈਂ ਕੁਲਵੰਤ ਸਿੰਘ ਮੰਨਣ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਕਾਗਜ਼ ਵਾਪਸ ਲੈਣ ਲਈ ਅਖਤਿਆਰ ਕਰਦੀ ਹਾਂ। ਠੀਕ ਹੈ ਜੀ, ਆ ਇੱਕ ਹੋ ਗਿਆ ਜੀ।
ਸਰ ਜੀ, ਇੱਧਰ ਵੀ ਦਿਖਾ ਦਿਓ ਥੋੜਾ।
ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਜਾਓ, ਮੈਂ ਇੱਕ ਇੱਕ ਗੱਲ ਦਾ ਜਵਾਬ ਦਿਆਂ। ਇੱਕ ਦੂਸਰਾ ਜੀ, ਫਾਰਮ ਪੰਜ ਨਾ ਵਾਪਸ ਲੈਣ ਦੀ ਸੂਚਨਾ। ਰਿਟਰਨਿੰਗ ਅਫਸਰ, ਮੈਂ ਸੁਰਜੀਤ ਕੌਰ ਵਾਈਫ ਆਫ ਪ੍ਰੀਤਮ ਸਿੰਘ ਉਪਰੋਕਤ ਚੋਣ ਲਈ ਵਾਜਬ ਤੌਰ ਤੇ ਨਾਮਜ਼ਦ ਉਮੀਦਵਾਰ ਇਸ ਦੁਆਰਾ ਸੂਚਿਤ ਕਰਦਾ ਹਾਂ ਕਿ ਮੈਂ ਨਾਂ ਵਾਪਸ ਲੈਂਦਾ ਹਾਂ। ਥਾਂ ਪੁੱਡਾ ਦਫ਼ਤਰ ਛੱਬੀ ਪੰਜ, ਵਾਜਬ ਤੌਰ ਤੇ ਨਾਮਜ਼ਦ ਉਮੀਦਵਾਰ ਦੇ ਹਸਤਾਖਰ। ਜਿਹੜੇ ਸਾਈਨ ਹੋਣੇ ਸੀ ਇੱਥੇ ਹੋਣੇ ਸੀ ਸੁਰਜੀਤ ਕੌਰ ਦੇ, ਇੱਥੇ ਕੁਲਵੰਤ ਸਿੰਘ ਮੰਨਣ ਜੀ ਆਪਣੇ ਸਾਈਨ ਕਰ ਰਹੇ। ਹੁਣ ਮੈਨੂੰ ਨਹੀਂ ਪਤਾ ਕਿ ਜਦੋਂ ਅਸੀਂ ਤੁਹਾਡੇ ਨਾਲ ਜਾ ਰਹੇ ਹਾਂ ਤੁਹਾਨੂੰ ਇੰਨੀ ਕਾਹਲੀ ਕਾਹਦੀ ਸੀ, ਤੁਹਾਨੂੰ ਕਾਹਲੀ ਕਾਹਦੀ ਸੀ ਇੰਨੀ ਕਿ ਤੁਸੀਂ ਤੁਸੀਂ ਸਾਈਨ ਆਪਣੇ ਕੀਤੇ। ਜਦੋਂ ਇਹਨਾਂ ਨੇ ਬੀਬੀ ਜੀ ਨੇ ਪੁੱਛਿਆ ਰਿਟਰਨਿੰਗ ਅਫਸਰ ਨੂੰ, ਸੌਰੀ ਦੀਪ ਸਿੰਘ ਨੇ ਪੁੱਛਿਆ ਕਿ ਤੁਸੀਂ ਸਾਡਾ ਸਿੰਬਲ ਵਾਪਸ ਲੈ ਸਕਦੇ ਹੋ, ਰਿਟਰਨਿੰਗ ਅਫਸਰ ਨੇ ਜਵਾਬ ਦਿੱਤਾ ਸੀ ਤੁਹਾਡਾ ਸਿੰਬਲ ਵਾਪਸ ਨਹੀਂ ਲੈ ਸਕਦੇ, ਉਹ ਡੇਟ ਲੰਘ ਗਈ ਹੈ। ਉਹਨਾਂ ਨੇ ਪੁੱਛਿਆ ਕਿ ਤੁਸੀਂ ਕਾਗਜ਼ ਵਾਪਸ ਲੈਣ ਆਏ ਹੋ, ਬੀਬੀ ਜੀ ਨੇ ਜਵਾਬ ਦਿੱਤਾ ਸੀ ਕਾਗਜ਼ ਵਾਪਸ ਲੈਣ ਨਹੀਂ ਆਏ, ਇਹ ਕਾਗਜ਼ ਸਾਡੇ ਨਹੀਂ ਹੈਗੇ, ਇਹ ਨਾ ਸਾਡੇ ਸਾਈਨ ਹੈ, ਨਾ ਅਸੀਂ ਇਹ ਪੇਪਰ ਦਿੱਤੇ ਇਹਨਾਂ ਨੂੰ।
ਜਿਹੜੀ ਉਹ ਐਪਲੀਕੇਸ਼ਨ ਆ ਪੰਜਾਬੀ ਚ ਲਿਖੀ ਹੋਈ, ਉੱਤੇ ਸਾਈਨ ਕਿਹਨੇ ਕੀਤੇ?
ਹਾਂਜੀ, ਉੱਥੇ ਜਾਂ ਤਾਂ ਕੀਤੇ ਚਰਨਜੀਤ ਲਾਲੀ ਨੇ ਜਾਂ ਕੁਲਵੰਤ ਸਿੰਘ ਮੰਨਣ ਨੇ, ਦੋਨਾਂ ਚ, ਕਿਉਂਕਿ ਦੋਨਾਂ ਕੋਲ ਪੈਨ ਸੀ ਤੇ ਕਾਗਜ਼ ਸੀ ਤੇ ਰੇਰੂ ਸੀ, ਤਿੰਨ ਜਾਣੇ ਸੀ। ਬਸ ਤਿੰਨਾਂ ਚੋਂ ਹੁਣ ਮੈਨੂੰ
ਇਹ ਸਾਡੇ ਜਾਣ ਤੋਂ ਪਹਿਲੇ ਪੇਸ਼ ਹੋ ਗਏ ਸੀ ਕਾਗਜ਼।
ਜੇ ਤੁਹਾਨੂੰ ਇੰਨੀ ਜਲਦੀ ਸੀ ਤੁਸੀਂ ਦੋ ਚਾਰ ਪੰਜ ਮਿੰਟ ਵੇਟ ਕਰ ਲੈਂਦੇ ਸੀ ਤਾਂ ਤੁਹਾਡੇ ਮਗਰ ਹੀ ਗੱਡੀਆਂ ਲਾਈਆਂ ਸੀ, ਸਾਨੂੰ ਰੁਕ ਜਾਂਦੇ, ਤੁਸੀਂ ਕਹਿੰਦੇ ਆ ਸਾਈਨ ਕਰੋ ਜੀ ਇੱਥੇ ਤੁਹਾਡਾ ਸਿੰਬਲ ਵਾਪਸ ਹੋ ਰਿਹਾ। ਕਿਉਂਕਿ ਉਹਨਾਂ ਨੇ ਸਾਨੂੰ ਪਹਿਲਾਂ ਡਰਾਇਆ, ਫਿਰ ਤੁਹਾਨੂੰ ਥ੍ਰੈਟ ਕੀਤਾ ਕਿ ਹਾਂ ਵੀ ਅਸੀਂ ਤੁਹਾਡਾ, ਜਦੋਂ ਅਸੀਂ ਨਹੀਂ ਮੰਨੇ ਕਿ ਯਾਰ ਪਾਰਟੀ ਦੇ ਵਿੱਚ ਅਸੀਂ ਚਾਲੀ ਸਾਲ ਤੋਂ ਇਹ ਪਰਿਵਾਰ ਲੱਗਾ ਹੋਇਆ, ਇਸ ਪਰਿਵਾਰ ਦਾ ਕਸੂਰ ਕੋਈ ਨਹੀਂ ਹੈ, ਭਾਈਚਾਰੇ ਵਿੱਚ ਮੈਸੇਜ ਕੀ ਜਾਊਗਾ? ਅੱਜ ਤੱਕ ਰਾਜਪੂਤ ਭਾਈਚਾਰਾ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜਾ ਰਿਹਾ। ਗੋਇੰਦਵਾਲ ਸਾਹਿਬ ਤੋਂ ਦਸ ਬੰਦੇ ਇੱਥੇ ਡੋਰ ਟੂ ਡੋਰ ਕਰ ਰਹੇ ਨੇ, ਬਠਿੰਡੇ ਤੋਂ ਦਸ ਬਾਰਾਂ ਬੰਦੇ ਇੱਥੇ ਆ ਕੇ ਡੋਰ ਟੂ ਡੋਰ ਕਰ ਰਹੇ ਨੇ, ਫਿਰੋਜ਼ਪੁਰ ਤੋਂ ਬੰਦੇ ਪੰਜ ਸੱਤ ਡੋਰ ਟੂ ਡੋਰ ਕਰ ਰਹੇ ਨੇ। ਲੇਕਿਨ ਪਿਛਲੇ ਛੇ ਦਿਨਾਂ ਤੋਂ ਕਿਹੜੀ ਗੋਲੀ ਖਾਧੀ ਸੀ ਮੰਨਣ ਸਾਹਿਬ ਨੇ ਕਿ ਉਹਨਾਂ ਨੂੰ ਜਾਗ ਨਹੀਂ ਆਈ ਕਿ ਧੱਕੇ ਦੇ ਨਾਲ ਬੀਬੀ ਸੁਰਜੀਤ ਕੌਰ ਨੂੰ ਖੜਾ ਕੀਤਾ? ਕਿਹੜਾ ਧੋਖਾ ਬੀਬੀ ਜਗੀਰ ਕੌਰ ਜੀ ਨੇ ਦਿੱਤਾ ਜਾਂ ਵਡਾਲਾ ਜੀ ਨੇ ਦਿੱਤਾ? ਪੰਜ ਦਿਨ ਸੁੱਤੇ ਪਏ ਸੀ ਸਾਰੇ ਜਣੇ। ਵਡਾਲਾ ਸਾਹਿਬ ਆਪਣੇ ਬੰਦਾ ਭੇਜਦੇ ਨੇ ਤੇ ਵੀਹ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਚੰਡੀਗੜ੍ਹ ਤੋਂ ਆ ਸਾਈਨ ਕਰਕੇ ਲੈਟਰ ਜਿਹੜੀ ਹੈ ਸਿੰਬਲ ਦੀ, ਇਹ ਲੈ ਕੇ ਆਉਂਦੇ ਨੇ। ਇਹ ਫਾਰਮ ਬੀ ਹੈ। ਇਹ ਕੋਈ ਅਸੀਂ ਘਰੋਂ ਤਾਂ ਨਹੀਂ ਬਣਾਇਆ, ਇਹ ਤਾਂ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਿੱਤਾ ਨਾ। ਤੇ ਅਸੀਂ ਪੁੱਛਿਆ ਹੀ ਹੋਊ, ਉਹਨਾਂ ਨੇ ਪੁੱਛਿਆ ਹੀ ਹੋਊਗਾ ਨਾ, ਯਾਰ ਤੁਸੀਂ ਕੈਂਡੀਡੇਟ ਕਿਹਨੂੰ ਬਣਾਇਆ? ਅਸੀਂ ਇੰਨੇ ਇੰਨੇ ਬੇਵਕੂਫ ਥੋੜਾ ਹੈਗੇ ਆ ਜਾਂ ਉਹ ਪਾਰਟੀ ਚਲਾ ਰਹੇ ਨੇ ਕਿ ਉਹਨਾਂ ਨੂੰ ਅਸੀਂ ਉੱਲੂ ਬਣਾਤਾ ਜਾਂ ਅਸੀਂ ਉਹਨਾਂ ਨੂੰ ਧੋਖਾ ਦੇ ਦਿੱਤਾ ਕਿ ਸਾਨੂੰ ਅਸੀਂ ਕਾਗਜ਼ ਖੋਹ ਕੇ ਲਿਆਏ। ਤੁਸੀਂ ਤਾਂ ਸਾਨੂੰ ਇਹ- ਇਹਨਾਂ ਨੂੰ ਤਾਂ ਜਲੀਲ ਕਰਤਾ, ਤੁਸੀਂ ਇਹਨਾਂ ਦੀ ਬੇਇੱਜ਼ਤੀ ਕੀਤੀ ਹੈ। ਇਹ ਪਰਿਵਾਰ ਦਾ ਕਸੂਰ ਸਿਰਫ ਇਹ ਹੈ ਕਿ ਇਹ ਗਰੀਬ ਹੈ। ਜੇ ਇਹ ਗਰੀਬ ਨਾ ਹੁੰਦੇ, ਜੇ ਅਮੀਰ ਹੁੰਦੇ, ਜੇ ਇਹਨਾਂ ਕੋਲ ਗੱਡੀਆਂ ਹੁੰਦੀਆਂ, ਪੈਸਾ ਹੁੰਦਾ, ਤਾਂ ਤੁਸੀਂ ਟਿਕਟ ਕਦੀ ਵਾਪਸ ਲੈਣੀ ਸੀ? ਕਦੀ ਵੀ ਨਹੀਂ ਲੈਣੀ ਸੀ ਇਹਨਾਂ ਨੇ ਟਿਕਟ ਵਾਪਸ। ਉਹਨਾਂ ਨੇ ਇਸੇ ਕਰਕੇ ਲਈ ਹੈ ਕਿ ਅਸੀਂ ਪੈਸੇ ਤੋਂ ਮਨਾ ਕਰ ਦਿਆਂਗੇ, ਇਹਨਾਂ ਕੋਲ ਹੁਣ ਪੈਸੇ ਨਹੀਂ ਹੈਗੇ ਤੇ ਲਾਉਣਗੇ ਕਿੱਥੋਂ? ਜ਼ਿੰਦਗੀ ਦੇ ਵਿੱਚ ਅੱਜ ਤੱਕਰ ਵੀ ਮੈਂ ਦਾਸ ਪਿਛਲੇ ਸਤਾਰਾਂ ਸਾਲ ਤੋਂ ਪਾਰਟੀ ਨਾਲ ਲੱਗਾ, ਪਰ ਮੈਂ ਕਦੀ ਪਾਰਟੀ ਨੂੰ ਪਿੱਠ ਨਹੀਂ ਦਿਖਾਈ। ਮੈਂ ਵੀ ਸਧਾਰਨ ਪਰਿਵਾਰ ਤੋਂ, ਮਿਡਲ ਕਲਾਸ ਫੈਮਿਲੀ ਤੋਂ ਆਉਂਦਾ, ਮੈਂ ਵੀ ਕੋਈ ਬਹੁਤਾ ਰਿਚ ਨਹੀਂ ਆ, ਪਰ ਮੈਂ ਕਦੀ ਪਰਵਾਹ ਨਹੀਂ ਕੀਤੀ। ਮੇਰੀ ਬਠਿੰਡੇ ਡਿਊਟੀ ਲਾਈ, ਮੈਂ ਬਠਿੰਡੇ ਡਿਊਟੀ ਕੀਤੀ। ਜੇ ਮੇਰੀ ਦਿੱਲੀ ਲਾਈ, ਮੈਂ ਦਿੱਲੀ ਡਿਊਟੀ ਕੀਤੀ। ਮੈਂ ਕਦੀ ਪਿੱਛੇ ਨਹੀਂ ਹਟਿਆ। ਮੇਰੇ ਖਿਆਲ ਬਹੁਤ ਸਾਰੇ ਜ਼ਿਆਦਾ ਪੱਤਰਕਾਰ ਮੈਨੂੰ ਜਾਣਦੇ ਨੇ ਪਰਸਨਲੀ ਤੌਰ ਤੇ। ਜੇ ਮੈਨੂੰ ਕਦੀ ਵੀ ਕਿਸੇ ਨੇ ਪਾਰਟੀ ਨੇ ਕਿਹਾ ਵੀ ਤੂੰ ਇੱਥੇ ਕੰਮ ਕਰ, ਇੱਥੇ ਕੰਮ ਕਰ, ਅਸੀਂ ਕੀਤਾ। ਮੈਂ ਦੋ ਹਜ਼ਾਰ ਸੱਤ ਦੇ ਵਿੱਚ ਦੋ ਦਿਨ ਅੰਦਰ ਵੀ ਰਹਿ ਕੇ ਆਇਆ, ਜਦੋਂ ਮੱਕੜ ਸਾਹਿਬ ਦੇ ਇਲੈਕਸ਼ਨ ਸੀ ਤੇ ਅਸੀਂ ਬੂਥਾਂ ਤੇ ਬੈਠੇ ਸੀ ਉੱਥੇ ਆਦਮਪੁਰ, ਤੇ ਐਸਪੀ, ਮੈਨੂੰ ਐਸਪੀ ਦਾ ਨਾਮ ਭੁੱਲ ਗਿਆ, ਉਹਨੇ ਸਾਨੂੰ ਚੱਕ ਕੇ ਅੰਦਰ ਕਰਤਾ ਕਿ ਤੁਸੀਂ ਜਲੰਧਰ ਤੋਂ ਆ ਕੇ ਤੇ ਬੂਥਾਂ ਤੇ ਨਹੀਂ ਬੈਠ ਸਕਦੇ। ਤੇ ਮੈਨੂੰ ਦੋ ਦਿਨ ਕੋਈ ਛੁਡਾਉਣ ਨਹੀਂ ਆਇਆ ਸੀ, ਮੈਂ ਦੂਜੇ ਦਿਨ ਜ਼ਮਾਨਤ ਸਾਨੂੰ ਮਿਲੀ ਸੀ ਬਾਅਦ ਚ। ਤੇ ਅਸੀਂ ਟੈਂਕੀਆਂ ਦੇ ਝੰਡੇ ਲਾਉਂਦੇ ਰਹੇ, ਬੋਰਡਾਂ ਦੇ ਝੰਡੇ ਲਾਉਂਦੇ ਰਹੇ। ਸਿਰਫ ਕਸੂਰ ਇਹ ਹੈ ਸਾਡਾ ਕਿ ਮੰਨਣ ਜਿਹੜੇ ਸਾਹਿਬ ਸੀ ਉਹ ਨਹੀਂ ਚਾਹੁੰਦੇ ਸੀ, ਮੰਨਣ ਐਂਡ ਕੰਪਨੀ ਨਹੀਂ ਚਾਹੁੰਦੇ ਸੀ ਕਿ ਬੀਬੀ ਸੁਰਜੀਤ ਕੌਰ ਨੂੰ ਟਿਕਟ ਮਿਲੇ। ਵੋਟਾਂ ਪੈਣੀਆਂ ਪ੍ਰਮਾਤਮਾ ਦੇ ਹੱਥ ਹੈ, ਲੋਕਾਂ ਦੇ ਹੱਥ ਹੈ, ਵੋਟਾਂ ਕਿੰਨੀਆਂ ਪੈਣੀਆਂ ਨੇ। ਪਰ ਤੁਸੀਂ ਦੇਖੋ ਯਾਰ, ਸਿਮਰਨਜੀਤ ਸਿੰਘ ਮਾਨ ਤੋਂ ਸਿੱਖ ਲਓ, ਉਹ ਦੋ ਦੋ ਸੌ ਵੋਟਾਂ ਲੈਂਦੇ ਨੇ, ਸੌ ਸੌ ਵੋਟਾਂ ਲੈਂਦੇ ਨੇ, ਤਾਂ ਵੀ ਕੈਂਡੀਡੇਟ ਖੜਾ ਕਰਦੇ ਨੇ। ਬੀਐਸਪੀ ਨੇ ਆਪਣੀ ਸਾਰੀਆਂ ਜ਼ਮਾਨਤਾਂ ਜ਼ਬਤ ਕਰ ਲਈਆਂ, ਕਿ ਉਹ ਪਿੱਛੇ ਹਟ ਗਏ? ਉਹਨਾਂ ਨੇ ਕੈਂਡੀਡੇਟ ਨਹੀਂ ਖੜਾ ਕੀਤਾ। ਸਾਨੂੰ ਸਤਾਈ ਸੌ ਵੋਟਾਂ ਪਈਆਂ, ਕਿਉਂਕਿ ਮੈਂ ਤਾਂ ਇਸ ਕੰਪੇਨ 'ਚ ਕੰਮ ਨਹੀਂ ਕੀਤਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਮੈਂ ਤਾਂ ਲਾਸਟਲੇ ਦੋ ਤਿੰਨ ਦਿਨ ਸਿਰਫ ਕੰਮ ਕੀਤਾ, ਮੈਂ ਤਾਂ ਕੰਮ ਹੀ ਨਹੀਂ ਕੀਤਾ ਕੇਪੀ ਸਾਹਿਬ ਦੇ ਇਲੈਕਸ਼ਨਾਂ ਦੇ ਵਿੱਚ। ਤੇ ਤੁਸੀਂ ਦੇਖੋ ਕਿ ਬੀਐਸਪੀ ਨੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ, ਉਹਨਾਂ ਨੂੰ ਪੰਦਰਾਂ ਸਤਾਰਾਂ ਸੌ ਵੋਟਾਂ ਪਈਆਂ, ਸਾਨੂੰ ਸਤਾਈ ਸੌ ਪਈਆਂ। ਤੇ ਤੁਸੀਂ ਸਾਨੂੰ ਅੱਜ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਸਮਰਥਨ ਦੇ ਦਿਓ।
ਵੈਸਟ ਚੋਂ ਬੀਐਸਪੀ ਨਾਲੋਂ ਤੁਹਾਡੀਆਂ ਵੋਟਾਂ ਜ਼ਿਆਦਾ ਹੈ?
ਜ਼ਿਆਦਾ ਜੀ, ਸਾਡੀਆਂ ਛੱਬੀ ਸੌ ਸਤੱਤਰ ਪਈਆਂ ਸਾਨੂੰ, ਉਹਨਾਂ ਨੂੰ ਸਤਾਰਾਂ ਸੌ ਕੁਛ ਪਈਆਂ। ਮਤਲਬ ਤੁਸੀਂ ਇਹ ਦੇਖੋ ਕਿ ਇਹਨਾਂ ਨੇ ਬਿਲਕੁਲ ਹੀ ਹੱਦ ਮੁਕਾ ਦਿੱਤੀ ਹੈ। ਕੋਈ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਪਈ ਹੈ ਕਿ ਕਿਸ, ਮੈਂ ਕਹਿੰਦਾ ਮੇਰਾ ਕਸੂਰ ਹੋ ਸਕਦਾ ਯਾਰ, ਆ ਪੰਥਕ ਲੇਡੀ ਦਾ ਕੀ ਕਸੂਰ ਹੈ ਯਾਰ? ਤੁਸੀਂ ਇਸ ਇਹ ਪਿੱਠ ਪਿੱਛੇ ਛੁਰਾ ਮਾਰ ਦਿੱਤਾ ਮੰਨਣ ਨੇ। ਮੰਨਣ ਮੰਨਣ ਐਂਡ ਕੰਪਨੀ ਨੇ ਜਲੰਧਰ 'ਚ ਦੱਸੋ ਕਿਹੜਾ ਬੰਦਾ ਖੜਾ ਕੀਤਾ? ਸਾਰੇ ਬੰਦੇ ਤਾਂ ਦੌੜਾਤੇ ਉਹਨਾਂ ਨੇ। ਕਲੋਨੀਆਂ ਕੱਟ ਰਹੇ ਆ ਕਾਂਗਰਸ ਦੇ ਨਾਲ ਰਲ ਕੇ, ਤੇ ਕੀ ਮਜ਼ਬੂਤੀ ਦਿੱਤੀ ਹੈ? ਆਪਣੇ ਬੂਥ ਦੇ ਵਿੱਚੋਂ ਬਾਰਾਂ ਵੋਟਾਂ ਨਿਕਲੀਆਂ ਉਹਦੇ, ਜਿੱਥੇ ਉਹ ਰਹਿੰਦਾ ਪਿਆ। ਪਿਛਲੀ ਵਾਰੀ ਚੌਂਤੀ ਵੋਟਾਂ ਨਿਕਲੀਆਂ, ਇਸ ਵਾਰ ਬਾਰਾਂ ਵੋਟਾਂ ਨਿਕਲੀਆਂ। ਕੋਈ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ ਯਾਰ। ਤੁਸੀਂ ਤੁਸੀਂ ਗੁਰੂ ਘਰ ਦੇ ਵਿੱਚ ਬੈਠ ਕੇ ਉਹ ਤੇ ਸਾਰਿਆਂ ਦੇ ਹੱਥ ਖੜੇ ਕਰਕੇ ਕਿ ਬੀਬੀ ਇਲੈਕਸ਼ਨ ਲੜੇਗੀ ਸੁਰਜੀਤ ਕੌਰ, ਅੱਜ ਤੁਸੀਂ ਮੁੱਕਰ ਗਏ ਹੋ ਬਿਲਕੁਲ ਵੀ।
ਮੈਂ ਲੋਕਾਂ ਨੂੰ ਅਪੀਲ ਕਰਦਾ ਤੇ ਮੈਂ ਸਮੁੱਚੀ ਸਾਧ ਸੰਗਤ ਨੂੰ ਅਪੀਲ ਕਰਦਾ, ਸਾਡੇ ਕੋਲ ਤਾਂ ਦਵਾਨੀ ਨਹੀਂ ਹੈਗੀ। ਜੇ ਲੋਕੀ ਸਾਡਾ ਸਾਥ ਦੇਣਗੇ ਤੇ ਅਸੀਂ ਇਲੈਕਸ਼ਨ ਲੜਾਂਗੇ, ਜੇ ਲੋਕੀ ਨਹੀਂ ਸਾਨੂੰ ਸਾਥ ਦੇਣਗੇ ਤੇ ਅਸੀਂ ਘਰ ਬੈਠੇ ਹਾਂ। ਪਰ ਮੇਰੀ ਇਹ ਕੋਸ਼ਿਸ਼ ਹੈ ਕਿ ਲੋਕਾਂ ਤੱਕ ਅਪੀਲ ਹੈ, ਅਸੀਂ ਘਰ ਘਰ ਜਾਵਾਂਗੇ, ਅਸੀਂ ਵੋਟ ਮੰਗਾਂਗੇ। ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ। ਸਾਡੇ ਮਨ 'ਚ ਕੋਈ ਗੱਲ ਨਹੀਂ, ਨਾ ਅਸੀਂ ਕਿਸੇ ਬੀਜੇਪੀ ਨੂੰ ਜਾਣਦੇ ਹਾਂ, ਨਾ ਅਸੀਂ ਆਮ ਆਦਮੀ ਪਾਰਟੀ ਨੂੰ ਜਾਣਦੇ, ਨਾ ਸਾਡਾ ਕੋਈ ਕਿਸੇ ਨਾਲ ਸੰਬੰਧ ਹੈ, ਨਾ ਹੀ ਅਸੀਂ ਬਾਗੀ ਹਾਂ। ਸਾਨੂੰ ਇੱਕ ਵਾਰੀ ਦੱਸ ਦੇਣ ਕਿ ਅਸੀਂ ਬੀਬੀ ਜਗੀਰ ਕੌਰ ਜੀ ਨੂੰ ਅਸੀਂ ਲਾਇਆ ਜਾਂ ਵਡਾਲਾ ਸਾਹਿਬ ਨੂੰ ਅਸੀਂ ਲਾਇਆ। ਯਾਰ, ਵਡਾਲਾ ਸਾਹਿਬ ਪੰਥਕ ਪਰਿਵਾਰ ਹੈ, ਇੰਨਾ ਪੁਰਾਣਾ ਪਰਿਵਾਰ ਹੈ, ਉਹਨਾਂ ਦਾ ਤਾਂ ਦੇਣਾ ਨਹੀਂ ਦੇ ਸਕਦੇ ਅਸੀਂ। ਆਪਾਂ ਉਹਨਾਂ ਤੇ ਵੀ ਉਂਗਲ ਚੱਕ ਦਿੱਤੀ। ਜੇ ਉਹਨਾਂ ਨੇ ਕੋਈ ਗੱਲ ਕਹੀ ਹੈ ਪਾਰਟੀ ਬਾਰੇ ਤੇ ਪਾਰਟੀ ਦੇ ਨਾਲ ਤੁਸੀਂ ਬਦਲ ਦਿਓ ਬੰਦੇ ਯਾਰ, ਉਹਨਾਂ ਨੂੰ ਕੱਢ ਦਿਓ ਪਾਰਟੀ ਚੋਂ। ਇਹਨਾਂ ਦਾ ਤਾਂ ਕਸੂਰ ਕੋਈ ਨਹੀਂ ਨਾ ਹੈਗਾ ਯਾਰ। ਭਾਈਚਾਰੇ 'ਚ ਕੀ ਮੈਸੇਜ ਆਊਗਾ ਜੇ ਇਹ ਕੱਲ ਬੈਠ ਜਾਂਦੇ? ਭਾਈਚਾਰੇ ਵਿੱਚ ਕਹਿਣਾ ਸੀ ਜੀ ਇਹਨਾਂ ਨੇ ਪੈਸੇ ਲੈ ਲਏ ਜੀ, ਸਾਨੂੰ ਤਾਂ ਪੈਸੇ ਦਿੰਦੇ ਪਏ ਸੀ, ਉਹ ਕਹਿੰਦੇ ਜਿੰਨੇ ਤੁਹਾਡੇ ਲੱਗੇ ਪੈਸੇ ਲੈ ਲਓ। ਤੇ ਬਦਨਾਮੀ ਕਿਹਦੀ ਹੋਣੀ ਸੀ? ਸਾਡੀ ਬਦਨਾਮੀ ਹੋਣੀ। ਅਸੀਂ ਪੈਸੇ ਨੂੰ ਕੀ ਕਰਨਾ? ਜਦੋਂ ਤੁਸੀਂ ਇੱਕੀ ਤਰੀਕ ਵੀਹ ਤਰੀਕ ਨੂੰ ਟਿਕਟ ਦੇ ਰਹੇ ਹੋ, ਤੁਸੀਂ ਉਸ ਵੇਲੇ ਸੋਚ ਲਓ ਯਾਰ ਨਹੀਂ ਦੇਣੀ ਅਸੀਂ। ਆਪਾਂ ਕੀ ਆਪਾਂ ਨੂੰ ਕੀ ਇਤਰਾਜ਼ ਸੀ ਬੀਐਸਪੀ ਨੂੰ ਸਮਝੌਤਾ ਕਰਨਾ, ਅਸੀਂ ਬੀਜੇਪੀ ਬੀਐਸਪੀ ਦਾ ਸਾਥ ਦੇ ਰਹੇ। ਪਹਿਲੀ ਵਾਰੀ ਹਲਕਾ ਵੈਸਟ ਦੇ ਵਿੱਚ ਤੱਕੜੀ ਆਈ ਸੀ ਤੇ ਉਹਨਾਂ ਨੇ ਹਾਲ ਦੇਖੋ ਕੀ ਕਰ ਦਿੱਤਾ। ਤੇ ਇਤਿਹਾਸ ਦੇ, ਇੱਕ ਮਿੰਟ ਜੀ, ਇਤਿਹਾਸ ਵਿੱਚ ਪਹਿਲੀ ਵਾਰੀ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਮੰਨਣ ਐਂਡ ਕੰਪਨੀ ਜਲੰਧਰ ਦੇ ਵਿੱਚ ਇਹ ਗੱਲ ਕਹੇਗੀ ਕਿ ਤੱਕੜੀ ਨੂੰ ਵੋਟਾਂ ਨਾ ਪਾਓ, ਕਿਉਂਕਿ ਅੰਦਰ ਖਾਤੇ ਬੀਜੇਪੀ ਨੂੰ ਇਹ ਜਿਤਾਉਣਾ ਚਾਹੁੰਦੇ ਨੇ।
ਲੀਗਲੀ ਤੁਸੀਂ ਇਸ ਵੇਲੇ ਤੁਹਾਡੇ ਕੈਂਡੀਡੇਟ ਜਿਹੜੇ ਤੁਹਾਡੇ ਹੈਗੇ ਨੇ, ਉਹ ਅਕਾਲੀ ਦਲ ਦੇ ਕੈਂਡੀਡੇਟ ਨੇ?
ਅਕਾਲੀ ਦਲ ਦੇ ਇਹ ਤੱਕੜੀ ਚੋਣ ਨਿਸ਼ਾਨ ਹੈ ਜੀ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਅਹ,
ਮੈਨੂੰ ਇੱਕ ਗੱਲ ਦੱਸੋ ਸ਼ਰਮਾ ਜੀ, ਅਸੀਂ ਵੋਟਾਂ ਕਿਹਦੇ ਲਈ ਮੰਗ ਰਹੇ ਯਾਰ? ਸ਼੍ਰੋਮਣੀ ਅਕਾਲੀ ਦਲ ਲਈ ਮੰਗ ਰਹੇ ਆਪਾਂ।
ਨਹੀਂ ਨਹੀਂ ਨਹੀਂ, ਮੈਂ ਕੁਝ ਹੋਰ ਕਹਿ ਰਿਹਾ, ਮੈਂ ਕੁਛ ਹੋਰ
ਮੇਰੀ ਬੇਨਤੀ ਸੁਣੋ, ਆਪਾਂ ਗਾਣੇ ਗਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਦੇ, ਆਹ ਸੜਕ ਬਣਾਈ, ਆ ਪੁਲ ਬਣਾਇਆ, ਅਸੀਂ ਕੀ ਗਲਤ ਕੀਤਾ ਜੀ?
ਨਹੀਂ, ਮੈਂ ਕਹਿ ਰਿਹਾ ਵੀ ਜਿਹੜਾ ਕੱਲ ਐਪਲੀਕੇਸ਼ਨ ਤੁਸੀਂ ਕਹਿ ਰਹੇ ਹੋ ਵੀ ਦਿੱਤੀ ਹੈ ਰਿਟਰਨਿੰਗ ਆਫੀਸਰ ਨੂੰ, ਉਹਦਾ ਕੀ ਬਣਿਆ?
ਹਾਂਜੀ
ਮੈਂ ਉਹ ਕਹਿ ਰਿਹਾ, ਉਹ ਪੁੱਛ ਰਿਹਾ।
ਸਰ, ਤੁਹਾਨੂੰ ਦੱਸ ਰਿਹਾ, ਐਪਲੀਕੇਸ਼ਨ ਮੇਰੇ ਕੋਲ ਹੈ, ਸਾਡੇ ਸਾਈਨ ਹੀ ਨੇ, ਜਾਲੀ ਸਾਈਨ ਕੀਤੇ ਮੰਨਣ ਮੰਨਣ ਐਂਡ ਕੰਪਨੀ ਨੇ।
ਯਾਨੀ ਕਿ ਰਿਜੈਕਟ ਹੋ ਗਈ ਐਪਲੀਕੇਸ਼ਨ।
ਪਰ ਤੁਸੀਂ ਕੰਪਲੇਂਟ ਕੰਪਲੇਂਟ ਦੇ ਰਹੇ ਹੋ ਇਹਦੇ
ਕੰਪਲੇਂਟ
ਪੇਪਰ
ਸਰ, ਅੱਜ ਅਸੀਂ, ਮੇਰੀ ਬੇਨਤੀ ਸੁਣੋ, ਅਸੀਂ ਕੰਪਲੇਂਟ ਬਣਾਈ ਹੈ, ਅਸੀਂ ਇਸ ਤੋਂ ਬਾਅਦ ਅਸੀਂ ਕੰਪਲੇਂਟ ਦੇਣ ਜਾਣੀ ਹੈ। ਇਹ ਸਾਡੇ ਸਾਈਨ ਨਹੀਂ ਹੈਗੇ, ਨਾ ਸਾਡੇ ਲੈਟਰ ਤੇ ਸਾਈਨ ਹੈ, ਨਾ ਸਾਡੇ ਇੱਥੇ ਹੈ। ਇਹ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਸਾਡੇ ਖਿਲਾਫ ਕਿ ਜੇ ਅਸੀਂ ਨਾ ਵੀ ਪਹੁੰਚਦੇ ਤੇ ਸ਼ਾਇਦ ਉਹ ਸਾਡੇ ਪੇਪਰ ਰਿਜੈਕਟ ਕਰਾ ਦਿੰਦੇ, ਕਿਉਂਕਿ ਉਹਨਾਂ ਨੇ ਸਾਨੂੰ ਡਰਾਇਆ ਜ਼ਰੂਰ ਹੈ ਕਿ ਅਸੀਂ ਸਿੰਬਲ ਵਾਪਸ ਲੈਣ ਚੱਲੇ ਹਾਂ।
ਪੁਲਿਸ ਪੁਲਿਸ
ਅਸੀਂ ਤਾਂ ਉਹਨਾਂ ਦੇ ਮਗਰ ਭੱਜੇ ਹਾਂ।
ਪੁਲਿਸ ਕੰਪਲੇਂਟ ਵੀ ਕਰੋਗੇ?
ਉਸ ਅਸੀਂ ਤਾਂ ਆਰਓ ਨੂੰ ਦੇਣੀ ਨਾ, ਆਰਓ ਨੇ ਮਾਰਕ ਕਰ ਦੇਣੀ, ਰਿਟਰਨਿੰਗ ਅਫਸਰ ਨੇ ਮਾਰਕ ਕਰਨੀ ਨੇ।
ਨਹੀਂ, ਤੁਹਾਡੇ ਜਾਲੀ
ਸਰ, ਮੇਰੀ ਬੇਨਤੀ ਸੁਣੋ, ਅਸੀਂ ਰਿਟਰਨਿੰਗ ਅਫਸਰ ਨੂੰ ਦੇਣੀ, ਉਹਨਾਂ ਨੇ ਆਪਣੇ ਆਪ ਹੀ ਸਮਝ ਜਾਣਾ ਕਿਹਨੂੰ ਦੇਣੀ ਹੈ ਕਿਹਨੂੰ ਨਹੀਂ ਦੇਣੀ, ਉਹ ਦੇਖਣਗੇ।
ਜਿਹੜਾ ਜਿਹੜਾ ਰਾਜਪਾਲ, ਜਿਹੜਾ ਇਹਨੇ ਅਸਤੀਫਾ ਦਿੱਤਾ ਸੀ ਮੰਨਣ ਸਿੰਘ ਹੋਰਾਂ ਨੇ, ਸਰਦਾਰ ਮੰਨਣ ਹੋਰਾਂ ਨੇ ਜਿਹੜਾ ਅਸਤੀਫਾ ਦਿੱਤਾ ਸੀ, ਉਹ ਨਾਮਨਜ਼ੂਰ ਹੋ ਗਿਆ ਹੋਇਆ?
ਸਰ, ਮੇਰੀ ਬੇਨਤੀ ਸੁਣੋ, ਉਹਦੇ ਵਿੱਚ ਵੀ ਜੇ ਰੱਬ ਨੂੰ ਹਾਜ਼ਰ ਨਾਜ਼ਰ ਉਹ ਮੰਨਣਗੇ, ਉਹ ਚ ਬਹੁਤ ਵੱਡਾ ਯੋਗਦਾਨ ਮੇਰਾ ਵਾ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਾਹਰ ਚਲੇ ਗਏ ਸੀ, ਕਿਸੇ ਦੀ ਗੱਲ ਨਹੀਂ ਹੋਈ। ਲੇਕਿਨ ਮੈਂ ਤੇ ਸਮੁੱਚੀ ਜਿਹੜੀ ਟੀਮ ਸੀ ਵੀਹ ਪੱਚੀ ਜਾਣੇ, ਅਸੀਂ ਸਿਰਫ ਕੰਪੇਨ ਨੂੰ ਚਲਾਉਣ ਵਾਸਤੇ, ਸਾਡੇ ਮਨ 'ਚ ਗੱਲ ਸੀ ਕਿ ਯਾਰ ਇੱਕ ਬੰਦਾ ਵੀ ਨਾਰਾਜ਼ ਨਾ ਹੋਵੇ, ਜੇ ਸਾਨੂੰ ਇੱਕ ਵੋਟ ਵੀ ਵੱਧ ਪੈ ਗਈ ਯਾਰ ਸਾਡੀ ਇੱਜ਼ਤ ਬਣ ਜੂਗੀ। ਕੱਲ ਨੂੰ ਮੰਨਣ ਸਾਹਿਬ ਇਹ ਨਾ ਕਹਿਣ ਯਾਰ ਮੇਰੇ ਮੈਂ ਆਪਣੇ ਬੰਦੇ ਨਹੀਂ ਲਿਜਾਣੇ। ਅਸੀਂ ਉਹਨਾਂ ਦੇ ਘਰ ਵਡਾਲਾ ਸਾਹਿਬ ਨੂੰ ਲੈ ਕੇ ਗਏ ਆ, ਬੀਬੀ ਜੀ ਨੂੰ ਲੈ ਕੇ ਗਏ ਆ, ਤੇ ਮੰਨਣ ਸਾਹਿਬ ਨੇ ਆਪ ਟਾਈਮ ਦਿੱਤਾ ਤਿੰਨ ਵਜੇ ਤੇ ਆਪ ਹੀ ਉਹ ਖਿਸਕ ਗਏ।
ਇਹਦਾ ਮਤਲਬ ਇਹ ਆ ਵੀ ਜਿਹੜਾ ਮੰਨਣ ਸਾਹਿਬ ਦਾ ਰੈਜ਼ਿਗਨੇਸ਼ਨ ਆ, ਉਹ ਵਾਪਸ ਕਰਾਉਣ ਚ ਸੀਨੀਅਰ ਲੀਡਰਾਂ ਚ ਬੀਬੀ ਜਗੀਰ ਕੌਰ ਤੇ ਵਡਾਲਾ ਦਾ ਆ, ਤੇ ਉਹ ਜਿਹੜਾ ਹੁਣ
ਹਾਂਜੀ ਹਾਂਜੀ, ਉਹਨਾਂ ਨੂੰ ਮਨਾਉਣ ਤੇ ਲੈ ਕੇ ਘਰ ਜਾਣਾ ਮੇਰੀ ਜ਼ਿੰਮੇਵਾਰੀ ਸੀ।
ਤੇ ਹੁਣ ਉਲਟ ਕੰਮ ਉਹ ਮੰਨਣ ਸਾਹਿਬ ਦੇਗਾ
ਮੰਨਣ ਸਾਹਿਬ ਦਾ ਦੇਖੋ, ਮੰਨਣ ਸਾਹਿਬ ਦਾ ਜਥੇਦਾਰ ਪ੍ਰੀਤਮ ਸਿੰਘ ਪ੍ਰਤੀ ਸ਼ੁਰੂ ਤੋਂ ਪਤਾ ਨਹੀਂ ਕੀ ਗੱਲ ਰਹੀ ਹੈ, ਮੈਨੂੰ ਨਹੀਂ ਪਤਾ।
ਉਹਨਾਂ ਨਾਲ ਸੀਗੀ।
ਉਹਨਾਂ ਨਾਲ ਉਦਾਂ ਨਹੀਂ ਸੀ, ਮਤਲਬ ਉਹਨਾਂ ਨੂੰ ਪਤਾ ਸੀ ਕਿ ਹਰ ਵਾਰੀ ਇਹ ਵਾਰਡ ਆਪਣਾ ਜਿੱਤਦੇ ਨੇ। ਉਹਨਾਂ ਨੇ ਕੀ ਕੀਤਾ, ਉੱਥੇ ਵੱਖਰੇ ਵੱਖਰੇ ਗਰੁੱਪ ਛੋਟੇ ਛੋਟੇ ਕ੍ਰੀਏਟ ਕਰਤੇ, ਜਿਹਦੇ ਨਾਲ ਪਾਰਟੀ ਦੇ ਵਿੱਚੋਂ ਜਥੇਦਾਰ ਪ੍ਰੀਤਮ ਸਿੰਘ ਦੇ ਪਰਿਵਾਰ ਨਾਲ ਬੰਦੇ ਕੁਝ ਟੁੱਟ ਗਏ। ਪਿਛਲੀ ਵਾਰੀ ਵੀ ਅਸੀਂ, ਤੁਹਾਨੂੰ ਮੈਂ ਯਾਦ ਦੱਸਾਂ, ਦੋ ਹਜ਼ਾਰ ਸਤਾਰਾਂ ਵਿੱਚ ਵੀ ਅਸੀਂ ਵਾਰਡ ਜਿੱਤੇ ਆ ਬਸਤੀ ਮਿੱਠੂ ਵਾਲਾ, ਦੋ ਹਜ਼ਾਰ ਬਾਈ 'ਚ ਵੀ ਜਿੱਤੇ ਆ ਡਾਕਟਰ ਸੁੱਖੀ ਦੇ ਇਲੈਕਸ਼ਨਾਂ ਵਿੱਚ, ਬਾਈ ਇਲੈਕਸ਼ਨਾਂ ਵਿੱਚ ਵੀ ਜਿੱਤੇ ਆਪਾਂ। ਸਿਰਫ ਆ ਪਿਛਲੀ ਵਾਰੀ ਕੀ ਹੋਇਆ, ਜਿਹੜਾ ਕੇਪੀ ਸਾਹਿਬ ਦੇ ਇਲੈਕਸ਼ਨਾਂ 'ਚ ਅਸੀਂ ਪਹਿਲੀ ਵਾਰੀ ਬਸਤੀ ਮਿੱਠੂ ਦਾ ਵਾਰਡ ਹਾਰੇ ਆ, ਉਹਦੇ ਵਿੱਚ ਵੀ ਮੰਨਣ ਸਾਹਿਬ ਦਾ ਰੋਲ ਸੀ। ਮੈਂ ਮੰਨਣ ਸਾਹਿਬ ਨੂੰ ਪਰਸਨਲੀ ਰਿਕੁਐਸਟ ਕੀਤੀ ਸੀ, ਕਿਉਂਕਿ ਮੈਂ ਘਰ ਸੀ ਆਪਣੇ, ਮੈਂ ਕਿਹਾ ਜੀ ਤੁਸੀਂ ਬਸਤੀ ਮਿੱਠੂ 'ਚ ਇੰਟਰਫੇਰੈਂਸ ਨਾ ਕਰੋ, ਜਥੇਦਾਰ ਪ੍ਰੀਤਮ ਸਿੰਘ ਦੀ ਵਾਈਫ ਨੂੰ ਹੀ ਕਰਨ ਦਿਓ, ਤੁਸੀਂ ਵਿੱਚ ਜਿਹੜੇ ਚਾਰ ਪੰਜ ਬੰਦੇ ਇਨਵੋਲਵ ਕਰਤੇ ਉਹਦੇ ਨਾਲ ਡਿਸਟਰਬ ਹੋ ਜਾਊਗਾ ਕੰਮ ਸਾਰਾ। ਪਰ ਉਹਨਾਂ ਨੇ ਮੰਨਿਆ ਨਹੀਂ। ਕਿਹੜਾ ਢੰਗ ਤਰੀਕਾ ਬਣਾਇਆ ਉਹਨਾਂ ਨੇ, ਉਸ ਢੰਗ ਤਰੀਕੇ ਦੇ ਤਹਿਤ ਵੋਟਾਂ ਸਾਡੀਆਂ ਘੱਟ ਗਈਆਂ, ਕਿਉਂਕਿ
ਇਹ ਜਥੇਦਾਰ ਪ੍ਰੀਤਮ ਸਿੰਘ ਦੀ ਡੈਥ ਕਦੋਂ ਹੋਈ ਹੈ?
ਜਥੇਦਾਰ ਪ੍ਰੀਤਮ ਸਿੰਘ ਦੀ ਡੈਥ ਹੋਈ ਸੀ
ਗਿਆਰਾਂ ਜੁਲਾਈ ਦੋ ਹਜ਼ਾਰ।
ਦੋ ਹਜ਼ਾਰ ਬਾਈ ਚ, ਗਿਆਰਾਂ ਜੁਲਾਈ ਦੋ ਹਜ਼ਾਰ ਬਾਈ ਨੂੰ।
ਅੱਛਾ, ਜਿਹੜੀ ਦੋ ਧਿਰ ਹੋਈ ਹੈ, ਦੋ ਧਿਰ ਹੋਈ ਹੈ ਅਕਾਲੀ ਦਲ, ਕਿਤੇ ਨਾ ਕਿਤੇ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਮੰਨਣ ਸਾਹਿਬ ਦਾ
ਰਾਜਪਾਲ ਜੀ, ਮੰਨਣ ਸਾਹਿਬ,
ਸਰ ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਹੁਣ ਵੀ ਇਹ ਕਹਿ ਰਿਹਾ, ਦੋ ਧਿਰ ਹੋਈ ਹੈ ਯਾਰ, ਸਾਡਾ ਤਾਂ ਕਸੂਰ ਹੀ ਕੋਈ ਨਹੀਂ ਉਹਦੇ ਵਿੱਚ।
ਨਹੀਂ, ਕਿਤੇ ਨਾ ਕਿਤੇ ਮੈਂ ਕਹਿ
ਮੇਰੀ ਬੇਨਤੀ ਸੁਣੋ, ਪਹਿਲੀ ਵਾਰੀ ਹੋਇਆ ਕਿ ਕੋਈ ਬੰਦਾ ਨਾਰਾਜ਼ ਹੋਇਆ ਅਕਾਲੀ ਦਲ ਤੋਂ? ਮੈਨੂੰ ਦੱਸੋ ਕਿਸੇ ਪਾਰਟੀ ਦੇ ਵਿੱਚ ਯਾਰ ਕੋਈ ਅਨੁਸ਼ਾਸਨ ਭੰਗ ਹੁੰਦਾ, ਮੰਨ ਲਓ ਤੇ ਇਲੈਕਸ਼ਨ ਹੁੰਦੀ ਹੋਵੇ, ਉਹਨਾਂ ਦਾ ਫਰਜ਼ ਕੀ ਹੈ ਕਿ ਯਾਰ ਅਨੁਸ਼ਾਸਨ ਕਮੇਟੀ ਬਦਲ ਦਿਓ ਤੇ ਨਵੀਂ ਕਮੇਟੀ ਲੈ ਆਓ। ਇਹ ਥੋੜਾ ਤੁਸੀਂ ਜਿਹੜਾ ਜਿਹੜਾ ਤੁਹਾਡਾ ਬੰਦਾ ਪੰਥਕ ਚਿਹਰਾ ਵਾ, ਜਿਹਨੇ ਆਪਣੀ ਸਾਰੀ ਜ਼ਿੰਦਗੀ ਲਾ ਦਿੱਤੀ ਯਾਰ, ਤੁਸੀਂ ਉਹਨੂੰ ਕੱਢ ਦਿਓ ਬਾਹਰ, ਇਹ ਕਿਹੜਾ ਅਸੂਲ ਹੋਇਆ ਤੁਹਾਡਾ ਯਾਰ?
ਮੈਂ ਕਹਿ ਰਿਹਾ ਜਿਹੜੀ
ਅੱਛਾ,
ਇਹਨਾਂ ਦਾ ਕੀ ਕਹਿਣਾ ਜੀ?
ਦੋ ਧਿਰ ਹੋ ਰਹੀ ਹੈ ਅਕਾਲੀ ਦਲ, ਉਹ ਤੇ ਕਿਤੇ ਨਾ ਕਿਤੇ ਮੰਨਣ ਸਾਹਿਬ ਦਾ ਹੱਥ ਹੈ,
ਇਹਨਾਂ ਦਾ ਕੀ ਕਹਿਣਾ?
ਆ ਬੋਲੋ।
ਇਹਨਾਂ ਦਾ
ਮੰਨਣ ਸਾਹਿਬ ਦਾ
ਬੀਤੇ ਦਿਨੀ
ਮਾਈਕ ਇਹਨਾਂ ਮੂਹਰੇ ਕਰ।
ਹੱਥ ਆ ਦੋ ਧਿਰ ਹੋਣ ਦੇ ਵਿੱਚ।
ਦੇਖੋ ਮੈਂ ਮੈਨੂੰ ਇਹ ਨਹੀਂ ਪਤਾ, ਪਰ ਮੰਨਣ ਸਾਹਿਬ ਦਾ ਜਿਹੜਾ ਇਲੈਕਸ਼ਨ ਦੇ ਵਿੱਚ ਸਮਰਥਨ ਵਾਪਸ ਲਿਆ ਵਾ, ਉਹ ਚ ਮੰਨਣ ਸਾਹਿਬ ਦਾ ਪੂਰਾ ਰੋਲ ਹੈ, ਕਿਉਂਕਿ ਮੰਨਣ ਸਾਹਿਬ ਨੇ ਸ਼ਹਿਰ ਦਾ ਬੇੜਾ ਗਰਕ ਕਰਤਾ, ਅਕਾਲੀ ਦਲ ਖਾਲੀ ਕਰਤਾ ਜਲੰਧਰ ਦੇ ਵਿੱਚ।
ਪਾਰਟੀ ਤੇ ਵੀ ਦਬਾਅ ਬਣਾਇਆ।
ਬੀਤੇ ਦਿਨੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਗਈ ਹੈ, ਕਹਿੰਦੇ ਬੀਬੀ ਸੁਰਜੀਤ ਕੌਰ ਉਹਨਾਂ ਨੂੰ ਟਿਕਟ ਜਿਹੜੀ ਹੈ ਹਾਈ ਕਮਾਂਡ ਦੇ ਵੱਲੋਂ ਜਿਹੜੀ ਹੈ ਨਹੀਂ ਦਿੱਤੀ ਗਈ। ਜਿਹੜੀ ਪ੍ਰਧਾਨਗੀ ਇੱਥੇ ਦਿੱਤੀ ਗਈ ਸੀ ਟਿਕਟਾਂ ਵੰਡਣ ਨੂੰ, ਬਸ ਉਹਨਾਂ ਨੇ ਹੀ ਸਹਿਮਤੀ ਜਤਾਈ ਸੀ, ਹਾਈ ਕਮਾਂਡ ਇੱਥੇ ਸਹਿਮਤ ਨਹੀਂ ਸੀ।
ਤੁਸੀਂ ਸਾਰੇ ਬੈਠੇ ਹੋ, ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣਾ ਚਾਹੁੰਦਾ, ਜੇ ਮੰਨਣ ਸਾਹਿਬ ਵਾਕਈ ਸੱਚੇ ਸਿੱਖ ਨੇ, ਕਿਸੇ ਵੀ ਗੁਰੂ ਘਰ ਵਿੱਚ ਆ ਜਾਣ, ਮੈਂ ਆਉਣਾ ਆਪਣਾ ਪਰਿਵਾਰ ਲੈ ਕੇ, ਜੇ ਇਹ ਗੱਲ ਕਹਿ ਦੇਣ ਕਿ ਇਹ ਗੱਲ ਝੂਠੀ ਹੈ ਕਿ ਉਹਨਾਂ ਦੀ ਸਹਿਮਤੀ ਨਹੀਂ ਸੀ ਜਾਂ ਉਹਨਾਂ ਨੂੰ ਨਹੀਂ ਪੁੱਛਿਆ ਗਿਆ ਜਾਂ ਕੇਪੀ ਸਾਹਿਬ ਨੂੰ ਨਹੀਂ ਪੁੱਛਿਆ ਗਿਆ, ਡਾਕਟਰ ਸੁਖੀ ਨੂੰ ਨਹੀਂ ਪੁੱਛਿਆ ਗਿਆ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.
ਤੁਸੀਂ ਦੇਖ ਰਹੇ ਹੋ News eighty-six Channel, Awaaz Sach Di.